ਰੋਸ਼ ਪ੍ਰਗਟ ਕਰਦੇ ਆ ਹਾਂ ਸ਼ਰਾਬੀਆਂ ਨੇ ਸੂਬੇ ਦੀ ਸਰਕਾਰ ਨੂੰ ਕੀਤੀ ਪੀਣ ਕਿ ਜਿਸ ਤਰ੍ਹਾਂ ਬੁੜੀਆਂ ਨੂੰ ਬਸ ਕਰਾਇਆ ਮਾਰਾ ਫਸਲ ਨੂੰ ਵੀ ਮਿਲਣੀ ਚਾਹੀਦੀ ਹੈ ਆਧਾਰ ਕਾਰਡ ਤੇ ਇੱਕ ਬੋਤਲ ਉਹਨਾਂ ਦੱਸਿਆ ਕਿ 250 ਦੀ ਬੋਤਲ ਲੈਣ ਦੇ ਬਾਵਜੂਦ ਵੀ ਠੇਕੇ ਤੇ ਸਾਡੇ ਨਾਲ ਹੁੰਦਾ ਮਿਸ ਬਿਹੇਵਰ ਨਹੀਂ ਦਿੰਦਾ ਗਰੰਦਾ ਪਿੱਗ ਲਾਉਣ ਦੀ ਗਲਾਸ ਸ਼ਰਾਬੀਆਂ ਦੇ ਪ੍ਰਦਾਨ ਵਿਕਰਪੇਡਾਂ ਨੇ ਨਿੱਕੇ ਹਾਕੀ ਗਲਾਸ ਮੰਗਣਾ ਸ਼ੌਂਕ ਨਹੀਂ ਸਾਡੀ ਮਜਬੂਰੀ ਹੈ ਕਿਉਂਕਿ ਜੇਕਰ ਘਰੋਂ ਗਲਾਸ ਚਾਗਦੇ ਆ ਤਾਂ ਬੁੜੀਆਂ ਕਹਿ ਦਿੰਦੀਆਂ ਨੇ ਫੇ ਚੱਲਿਆ ਮੂਤ ਪੀਣ ਤੇ ਜੇਕਰ ਹੱਥ ਤੇ ਬੈ ਕੇ ਦਰੂ ਪੀਣ ਤਾਂ ਗੱਲ ਹੋ ਜਾਂਦੀ ਆ ਬਜਤੋਂ ਬਾਹਰ ਸਾਰੀਆਂ ਮੰਗਾਂ ਦਾ ਇਰਤੇ ਰੱਖਦੇ ਜਿਨ੍ਹਾਂ ਨੇ ਇਹ ਸੀਰੀਅਸ ਮੰਗ ਰੱਖੀ ਕਿ ਸਾਰੀਆਂ ਨਾਲੀਆਂ ਬੰਦ ਕਰਕੇ ਪਾਇਆ ਜਾਣਾ ਸੀ ਬੀਵਰੇਜ ਕਿਉਂਕਿ ਜਦੋਂ ਅਸੀਂ ਨਾਲੀਆਂ ਦੇ ਵਿੱਚ ਦੇਖਿਆ ਹਾਂ ਤਾਂ ਕਈ ਕਈ ਦਿਨ ਨਹੀਂ ਜਾਂਦੀ ਸਾਡੇ ਜੋ ਗੰਦੀ ਟ੍ਰੈਕਸ ਉਹਨਾਂ ਨੇ ਕਿਹਾ ਕਿ ਹਰੇਕ ਠੇਕੇ ਦੇ ਉੱਤੇ ਇੱਕ ਛੋਟਾ ਜਿਹਾ ਪ੍ਰਬੰਧ ਹੋਣਾ ਚਾਹੀਦਾ ਹੈ ਤਾਂ ਜੋ ਸਾਡੇ ਸ਼ਰਾਬੀ ਵੀਰ ਰੱਜ ਕੇ ਤਾਂ ਘਰੇ ਜਾਣ ਤੇ ਨਾ ਆਵੇ ਕੋਈ ਸ਼ਿਕਾਇਤ ਇਸ ਤਰ੍ਹਾਂ ਬੀਵਰੇਜ ਦੇ ਪ੍ਰਧਾਨ ਬਕਰ ਪੇਡਾ ਨੇ ਆਪਣੇ ਪਿਆਕੜ ਵੀਰਾਂ ਨੂੰ ਹੌਸਲਾ ਦਿੰਦੇ ਹੋਏ ਕਿਹਾ ਕਿ ਜਿਸ ਤਰ੍ਹਾਂ ਕਿਸਾਨ ਮੋੜੇ ਨਾਲ ਮੋੜਾ ਜੋੜ ਕੇ ਖੜੇ ਨੇ ਅਸੀਂ ਅਸੀਂ ਵੀ ਤੁਹਾਡੇ ਲਈ ਬਤਾਂਦੀ ਵਰਦੀ ਉੱਤੇ ਖੜਾਏ ورځو باندې خلک لري د پیښو جوړولو ستاسو څخه کومه ده